ਜੀ, ਬਿਲਕੁਲ ਚੈੱਕ ਕਰਨਾ ਚਾਹੀਦਾ। ਡਰਿੰਕ ਕਰਕੇ ਕਦੇ ਵੀ ਨਹੀਂ ਡਰਾਈਵ ਕਰਨਾ ਚਾਹੀਦਾ। ਕਿੰਨੇ ਐਕਸੀਡੈਂਟ ਦੇ ਕਾਰਨ ਹੁੰਦੇ ਇਹ। ਕਦੇ ਵੀ ਕੁਛ ਵੀ ਹੋ ਸਕਦੀ, ਕੋਈ ਦੁਰਘਟਨਾ ਹੋ ਸਕਦੀ ਹੈ, ਇਸ ਲਈ ਆਪਾਂ ਨੂੰ ਕਦੇ ਵੀ ਇੱਦਾਂ ਕਰਨਾ ਨਹੀਂ ਚਾਹੀਦਾ ਡਰਿੰਕ ਕਰਕੇ ਡਰਾਈਵ ਕਦੇ ਵੀ।
ਅੱਛਾ, ਕੀ ਮੈਸੇਜ ਦੋਗੇ ਜਿਹੜੇ ਗੱਡੀਆਂ ਚਲਾਉਂਦੇ ਨੇ, ਜਿਹੜੇ ਅੱਜ ਕੱਲ੍ਹ ਨਵੇਂ ਮੁੰਡੇ ਨੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ ਉਹਨਾਂ ਨੂੰ?
ਉਹਨਾਂ ਨੂੰ ਇਹੀ ਕਿਹਾ ਜਾਊਗਾ ਕਿ ਇਹਨਾਂ ਚੀਜ਼ਾਂ ਤੋਂ ਦੂਰ ਰਹੋ, ਆਪਣਾ ਮਤਲਬ ਹੋਰ ਕਿਸੇ ਧਿਆਨ ਦੇ ਪਾਸੇ ਲਾਓ ਅਤੇ ਆਹ ਡਰਿੰਕ ਤੋਂ ਦੂਰ ਰਹੋ।
ਆਪਣੀ ਜਾਨ ਨਾ ਗਵਾਓ ਮਤਲਬ ਡਰਿੰਕ ਕਰਕੇ।
ਹਾਂਜੀ, ਬਿਲਕੁਲ ਜੀ, ਜਾਨ ਤਾਂ ਗਵਾਉਂਦੇ ਹੀ ਆ, ਨਾਲੇ ਦੂਜਿਆਂ ਦੀ ਜਾਨ ਵੀ ਜੋਖਿਮ 'ਚ ਪੈਂਦੀ ਹੈ।
ਠੀਕ ਠੀਕ ਹੈ।
ਡਰਿੰਕ ਡਰਾਈਵ ਚੱਲ ਰਹੇ ਨੇ, ਸੜਕ ਤੇ ਹੁਣ ਤਾਂ ਆਇਆ ਵੀ ਡਰਿੰਕ ਕਰਕੇ ਆਊਗਾ ਫਿਰ ਤਾਂ ਚਲਾਨ ਤਾਂ ਹੋਵੇਗਾ ਉਹਦਾ।
ਕਿੰਨੇ ਚਲਾਨ ਕਰ ਚੁੱਕੇ ਹੋ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਡਰਿੰਕ ਐਂਡ ਡਰਾਈਵ ਕਰਦੇ ਨੇ ਲੋਕ?
ਇਹ ਸਾਡੇ ਗਿਆਰਾਂ ਤੱਕ ਨਾਕਾ, ਹੁਣ ਪੰਜ ਛੇ ਚਲਾਨ ਤਾਂ ਹੋ ਚੁੱਕੇ ਨੇ, ਬਾਕੀ ਹੁਣ ਗਿਆਰਾਂ ਵਜੇ ਦੇਖਦੇ ਕਿੰਨੇ ਕਰਦੇ ਆ। ਅਸੀਂ ਤਾਂ ਇਹੀ ਕਹਿਣਾ ਵੀ ਨਾ ਡਰਿੰਕ ਕਰਕੇ ਰੋਡ ਤੇ ਆਓ, ਆਪਣੀ ਲਾਈਫ ਨੂੰ ਖਤਰੇ 'ਚ ਪਾਉਂਦੇ ਹੋ, ਗਾਹਾਂ ਵਾਲੇ ਦੀ ਵੀ ਲਾਈਫ ਖਤਰੇ ਪੈਂਦੀ ਆ।
ਕਿੱਦਾਂ ਬਹਾਨੇ ਲਾਉਂਦੇ ਨੇ ਕਿ ਵਿਆਹ ਤੋਂ ਆਏ, ਕਿਤੋਂ ਆਏ, ਵਿਆਹ ਦੇ ਬਹਾਨੇ ਕਿੱਦਾਂ ਲਾਉਂਦੇ?
ਮੈਂ ਤਾਂ ਕਹਿੰਦਾ ਇੱਕ ਕੁੜੀ ਪੀਤੀ ਹੈ, ਘੱਟ ਪੀਤੀ ਹੈ, ਨਾ ਕਰੀ ਜਾਂਦੇ ਨੇ, ਤਾਂ ਮਸ਼ੀਨ ਨੇ ਜਿਹਦੇ ਬੋਲ ਪੈਣਾ ਵੀ ਇੰਨੀ ਆ ਗਈ।
ਉਹ ਕਹਿੰਦੇ ਬਰਥਡੇ ਪਾਰਟੀ ਤੋਂ ਆਏ, ਕਿਤੋਂ ਆਏ ਵੀ।
ਸਾਡੇ ਕੋਲ ਕੋਈ ਅਸੀਂ ਜਿਹੜਾ ਵੀ ਆ ਗਿਆ ਉਹ ਚਲਾਨ ਹੋਏਗਾ ਹੋਏਗਾ, ਜਿਹੜਾ ਡਰਿੰਕ ਕਰਕੇ ਆ ਗਿਆ ਹੋਵੇ।
ਵਿਸ਼ਵਾਸਮੰਦ ਹੋਏਗਾ ਬੰਦਾ।
ਨਾ ਵਿਸ਼ਵਾਸ ਸਾਨੂੰ ਉੱਪਰੋਂ ਹੁੰਦਾ ਤਾਂ ਵਿਸ਼ਵਾਸ ਨਾਲ ਸੁਣਦੇ ਹਾਂ ਅਸੀਂ, ਆਪਣਾ ਚਲਾਨ ਹੀ ਕਰੀਏ।
ਕਿੰਨੇ ਚਲਾਨ ਹੈਗਾ ਘੱਟੋ ਘੱਟ?
ਹੈ।
ਚਲਾਨ ਕਿੰਨੇ ਦਾ ਹੈਗਾ ਹੈ?
ਇਹ ਜੇ ਡਰਿੰਕ ਡਰਾਈਵਰ ਦਾ ਚਲਾਨ ਹੈ ਪੰਜ ਹਜ਼ਾਰ ਦਾ, ਤੇ ਜੇ ਲਾਇਸੈਂਸ ਹੈ ਨਹੀਂ ਫਿਰ ਦਸ ਹਜ਼ਾਰ ਹੋਊਗਾ, ਠੀਕ ਹੈ, ਲਾਇਸੈਂਸ ਵੀ ਨਹੀਂ ਹੁੰਦਾ।
ਡਰਿੰਕ ਐਂਡ ਡਰਾਈਵ। ਅੱਛਾ ਜੀ। ਪਰ ਉੱਤੇ ਪਤਾ ਲੱਗ ਜਾਂਦਾ ਕਿ ਦੁਬਾਰਾ ਡਰਿੰਕ ਐਂਡ ਡਰਾਈਵ ਕੀਤੀ ਬੰਦੇ ਨੇ, ਦੁਬਾਰਾ ਚਲਾਨ ਕੱਟਿਆ ਤਾਂ ਮਸ਼ੀਨ।
ਨਹੀਂ, ਤਿੰਨ ਮਹੀਨੇ ਵਾਸਤੇ ਲਾਇਸੈਂਸ ਸਸਪੈਂਡ ਹੋ ਜਾਂਦਾ।
ਕੀ ਮੈਸੇਜ ਦੂੰ?
ਮੈਸੇਜ ਕੀ ਦੇਣਾ ਚਾਹੋਗੇ ਸਰ ਲੁਧਿਆਣਾ?
ਮੈਂ ਇਸ ਲਈ ਵੀ ਡਰਿੰਕ ਕਰਕੇ ਨਾ ਡਰਿੰਕ ਆਪਣੇ ਘਰੇ ਬਹਿ ਕੇ ਪੀਓ, ਰੋਡ ਤੇ ਡਰਿੰਕ ਕਰਕੇ ਨਾ ਆਓ, ਠੀਕ ਹੈ ਨਾ? ਨਾਲੇ ਆਪਣੀ ਜ਼ਿੰਦਗੀ ਲਾਈਫ ਖਰਾਬ ਕਰਨਾ, ਗਾਹਾਂ ਵਾਲੇ ਦੇ ਕੋਈ ਐਕਸੀਡੈਂਟ ਹੋ ਗਿਆ, ਮੁੜ ਕੇ ਲਾਈਫ ਥੋੜੀ ਜ਼ਿੰਦਗੀ ਥੋੜੀ ਵਾਪਸ ਆਏਗੀ।
ਜੀ, ਬਿਲਕੁਲ ਚੈੱਕ ਕਰਨਾ ਚਾਹੀਦਾ। ਡਰਿੰਕ ਕਰਕੇ ਕਦੇ ਵੀ ਨਹੀਂ ਡਰਾਈਵ ਕਰਨਾ ਚਾਹੀਦਾ। ਕਿੰਨੇ ਐਕਸੀਡੈਂਟ ਦੇ ਕਾਰਨ ਹੁੰਦੇ ਇਹ। ਕਦੇ ਵੀ ਕੁਛ ਵੀ ਹੋ ਸਕਦੀ, ਕੋਈ ਦੁਰਘਟਨਾ ਹੋ ਸਕਦੀ ਹੈ, ਇਸ ਲਈ ਆਪਾਂ ਨੂੰ ਕਦੇ ਵੀ ਇੱਦਾਂ ਕਰਨਾ ਨਹੀਂ ਚਾਹੀਦਾ ਡਰਿੰਕ ਕਰਕੇ ਡਰਾਈਵ ਕਦੇ ਵੀ।
ਅੱਛਾ, ਕੀ ਮੈਸੇਜ ਦੋਗੇ ਜਿਹੜੇ ਗੱਡੀਆਂ ਚਲਾਉਂਦੇ ਨੇ, ਜਿਹੜੇ ਅੱਜ ਕੱਲ੍ਹ ਨਵੇਂ ਮੁੰਡੇ ਨੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ ਉਹਨਾਂ ਨੂੰ?
ਉਹਨਾਂ ਨੂੰ ਇਹੀ ਕਿਹਾ ਜਾਊਗਾ ਕਿ ਇਹਨਾਂ ਚੀਜ਼ਾਂ ਤੋਂ ਦੂਰ ਰਹੋ, ਆਪਣਾ ਮਤਲਬ ਹੋਰ ਕਿਸੇ ਧਿਆਨ ਦੇ ਪਾਸੇ ਲਾਓ ਤੇ ਆ ਡਰਿੰਕ ਤੋਂ ਦੂਰ ਰਹੋ।
ਆਪਣੀ ਜਾਨ ਨਾ ਗਵਾਓ ਮਤਲਬ ਡਰਿੰਕ।
ਹਾਂਜੀ, ਬਿਲਕੁਲ ਜੀ, ਜਾਨ ਤਾਂ ਗਵਾਉਂਦੇ ਹੀ ਹੈ, ਨਾਲੇ ਦੂਜਿਆਂ ਦੀ ਜਾਨ ਵੀ ਜੋਖਿਮ 'ਚ ਪੈਂਦੀ ਹੈ।
ਠੀਕ ਠੀਕ ਹੈ ਸਰ।
ਡਰਿੰਕ ਡਰਾਈਵ ਚੱਲ ਰਹੇ ਨੇ, ਸੜਕ ਤੇ ਹੁਣ ਤੇ ਆਇਆ ਵੀ ਡਰਿੰਕ ਕਰਕੇ ਆਊਗਾ ਫਿਰ ਤਾਂ ਚਲਾਨ ਤਾਂ ਹੋਵੇਗਾ ਉਹਦਾ।
ਕਿੰਨੇ ਚਲਾਨ ਕਰ ਚੁੱਕੇ ਹੋ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਡਰਿੰਕ ਐਂਡ ਡਰਾਈਵ ਕਰਦੇ ਨੇ ਲੋਕ?
ਇਹ ਸਾਡੇ ਗਿਆਰਾਂ ਤੱਕ ਨਾਕਾ, ਹੁਣ ਪੰਜ ਛੇ ਚਲਾਨ ਤਾਂ ਹੋ ਚੁੱਕੇ ਨੇ, ਬਾਕੀ ਹੁਣ ਗਿਆਰਾਂ ਵਜੇ ਦੇਖਦੇ ਕਿੰਨੇ ਕਰਦੇ ਆ। ਅਸੀਂ ਤਾਂ ਇਹੀ ਕਹਿਣਾ ਵੀ ਨਾ ਡਰਿੰਕ ਕਰਕੇ ਰੋਡ ਤੇ ਆਓ, ਆਪਣੀ ਲਾਈਫ ਨੂੰ ਖਤਰੇ 'ਚ ਪਾਉਂਦੇ ਹੋ, ਗਾਹਾਂ ਵਾਲੇ ਦੀ ਵੀ ਲਾਈਫ ਖਤਰੇ ਪੈਂਦੀ ਆ।
ਕਿੱਦਾਂ ਬਹਾਨੇ ਲਾਉਂਦੇ ਨੇ ਕਿ ਵਿਆਹ ਤੋਂ ਆਏ, ਕਿਤੋਂ ਆਏ, ਬਿਆਨ ਬਹਾਨੇ ਦੀ ਗੱਲ।
ਮੈਂ ਤਾਂ ਕਹਿੰਦੇ ਇੱਕ ਥੋੜੀ ਪੀਤੀ ਹੈ, ਘੱਟ ਪੀਤੀ ਹੈ, ਐਸਾ ਕਰੀ ਜਾਂਦੇ ਨੇ, ਤਾਂ ਮਸ਼ੀਨ ਨੇ ਜਿਹਦੇ ਬੋਲ ਪੈਣਾ ਵੀ ਇੰਨੀ ਆ ਗਈ।
ਉਹ ਕਹਿੰਦੇ ਨੇ ਬਰਥਡੇ ਪਾਰਟੀ ਤੋਂ ਆਏ, ਕਿਤੋਂ ਆਏ ਵੀ।
ਸਾਡੇ ਕੋਲ ਕੋਈ ਅਸੀਂ ਜਿਹੜਾ ਵੀ ਆ ਗਿਆ ਉਹ ਚਲਾਨ ਹੋਏਗਾ ਹੋਏਗਾ ਜਿਹੜਾ ਡਰਿੰਕ ਕਰਕੇ ਆ ਗਿਆ ਹੋਵੇ।
ਵਿਸ਼ਵਾਸ ਮੰਦ ਹੋਏਗਾ ਬੰਦਾ।
ਨਾ ਵਿਸ਼ਵਾਸ ਸਾਨੂੰ ਉੱਪਰੋਂ ਹੁੰਦਾ ਤਾਂ ਵਿਸ਼ਵਾਸ ਨਾਲ ਸੁਣਦੇ ਹਾਂ ਅਸੀਂ, ਆਪਣਾ ਚਲਾਨ ਨਹੀਂ ਕਰੀਏ।
ਕਿੰਨੇ ਚਲਾਨ ਹੈਗਾ ਘੱਟੋ ਘੱਟ?
ਹੈ।
ਚਲਾਨ ਕਿੰਨੇ ਦਾ ਹੈਗਾ ਹੈ?
ਇਹ ਜੇ ਡਰਿੰਕ ਡਰਾਈਵ ਦਾ ਚਲਾਨ ਹੈ ਪੰਜ ਹਜ਼ਾਰ ਦਾ, ਤੇ ਜੇ ਲਾਇਸੈਂਸ ਹੈ ਨਹੀਂ ਫਿਰ ਦਸ ਹਜ਼ਾਰ ਹੋਊਗਾ, ਠੀਕ ਲਾਇਸੈਂਸ ਵੀ ਨਹੀਂ ਹੁੰਦਾ।
ਡਰਿੰਕ ਐਂਡ ਡਰਾਈਵ। ਅੱਛਾ ਜੀ। ਕੁਛ ਪਤਾ ਲੱਗ ਜਾਂਦਾ ਕਿ ਦੁਬਾਰਾ ਡਰਿੰਕ ਡਰਾਈਵ ਕੀਤੀ ਬੰਦੇ ਨੇ, ਦੁਬਾਰਾ ਚਲਾਨ ਕੱਟਿਆ ਤਾਂ?
ਨਹੀਂ, ਤਿੰਨ ਮਹੀਨੇ ਵਾਸਤੇ ਲਾਇਸੈਂਸ ਸਸਪੈਂਡ ਹੋ ਜਾਂਦਾ।
ਅੱਛਾ ਜੀ। ਹੁਣ ਕੀ ਮੈਸੇਜ
ਮੈਸੇਜ ਕੀ ਦੇਣਾ ਚਾਹੋਗੇ ਸਰ ਲੁਧਿਆਣਾ?
ਮੈਂ ਇਸ ਲਈ ਵੀ ਡਰਿੰਕ ਕਰਕੇ ਨਾ ਡਰਿੰਕ ਉਹਦੇ ਘਰੇ ਬਹਿ ਕੇ ਪੀਓ, ਰੋਡ ਤੇ ਡਰਿੰਕ ਕਰਕੇ ਨਾ ਆਓ, ਠੀਕ ਹੈ ਨਾ? ਨਾਲੇ ਆਪਣੀ ਜ਼ਿੰਦਗੀ ਲਾਈਫ ਖਰਾਬ ਕਰਨਾ, ਉਹ ਗਾਹਾਂ ਵਾਲੇ ਦੇ ਵਿੱਚ ਕੋਈ ਐਕਸੀਡੈਂਟ ਹੋ ਗਿਆ, ਮੁੜ ਕੇ ਲਾਈਫ ਥੋੜੀ ਜ਼ਿੰਦਗੀ ਥੋੜੀ ਵਾਪਸ ਆਏਗੀ।
ਜੀ, ਬਿਲਕੁਲ ਚੈੱਕ ਕਰਨਾ ਚਾਹੀਦਾ, ਡਰਿੰਕ ਕਰਕੇ ਕਦੇ ਵੀ ਨਹੀਂ ਡਰਾਈਵ ਕਰਨਾ ਚਾਹੀਦਾ। ਕਿੰਨੇ ਐਕਸੀਡੈਂਟ ਦੇ ਕਾਰਨ ਹੁੰਦੇ ਆ ਇਹ। ਕਦੇ ਵੀ ਕੁਛ ਵੀ ਹੋ ਸਕਦੀ, ਕੋਈ ਵੀ ਦੁਰਘਟਨਾ ਹੋ ਸਕਦੀ ਹੈ, ਇਸ ਲਈ ਆਪਾਂ ਨੂੰ ਕਦੇ ਵੀ ਇੱਦਾਂ ਕਰਨਾ ਨਹੀਂ ਚਾਹੀਦਾ ਡਰਿੰਕ ਕਰਕੇ ਡਰਾਈਵ ਕਦੇ ਵੀ।
ਅੱਛਾ, ਕੀ ਮੈਸੇਜ ਦੋਗੇ ਜਿਹੜੇ ਗੱਡੀ ਚਲਾਉਂਦੇ ਨੇ, ਜਿਹੜੇ ਅੱਜ ਕੱਲ੍ਹ ਨਵੇਂ ਮੁੰਡੇ ਨੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ ਉਹਨਾਂ ਨੂੰ?
ਉਹਨਾਂ ਨੂੰ ਇਹੀ ਕਿਹਾ ਜਾਊਗਾ ਕਿ ਇਹਨਾਂ ਚੀਜ਼ਾਂ ਤੋਂ ਦੂਰ ਰਹੋ, ਆਪਣਾ ਮਤਲਬ ਹੋਰ ਕਿਸੇ ਧਿਆਨ ਦੇ ਪਾਸੇ ਲਾਓ ਤੇ ਆ ਡਰਿੰਕ ਤੋਂ ਦੂਰ ਰਹੋ।
ਆਪਣੀ ਜਾਨ ਨਾ ਗਵਾਓ ਮਤਲਬ ਡਰਿੰਕ।
ਹਾਂਜੀ, ਬਿਲਕੁਲ ਜੀ, ਜਾਨ ਤਾਂ ਗਵਾਉਂਦੇ ਹੀ ਹੈ, ਨਾਲੇ ਦੂਜਿਆਂ ਦੀ ਜਾਨ ਵੀ ਜੋਖਿਮ 'ਚ ਪੈਂਦੀ ਹੈ।
ਠੀਕ ਠੀਕ ਹੈ।
ਡਰਿੰਕ ਡਰਾਈਵ ਚੱਲ ਰਹੇ ਨੇ, ਸੜਕ ਤੇ ਹੁਣ ਤੇ ਆਇਆ ਵੀ ਡਰਿੰਕ ਕਰਕੇ ਆਊਗਾ ਫਿਰ ਤਾਂ ਚਲਾਨ ਤਾਂ ਹੋਵੇਗਾ ਉਹਦਾ।
ਕਿੰਨੇ ਚਲਾਨ ਕਰ ਚੁੱਕੇ ਹੋ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਡਰਿੰਕ ਐਂਡ ਡਰਾਈਵ ਕਰਦੇ ਨੇ?
ਇਹ ਸਾਡੇ ਗਿਆਰਾਂ ਤੱਕ ਨਾਕਾ, ਹੁਣ ਪੰਜ ਛੇ ਚਲਾਨ ਤਾਂ ਹੋ ਚੁੱਕੇ ਨੇ, ਬਾਕੀ ਹੁਣ ਗਿਆਰਾਂ ਵਜੇ ਦੇਖਦੇ ਕਿੰਨੇ ਕਰਦੇ ਆ। ਅਸੀਂ ਤਾਂ ਇਹੀ ਕਹਿਣਾ ਵੀ ਨਾ ਡਰਿੰਕ ਕਰਕੇ ਰੋਡ ਤੇ ਆਓ, ਆਪਣੀ ਲਾਈਫ ਨੂੰ ਖਤਰੇ 'ਚ ਪਾਉਂਦੇ ਹੋ, ਗਾਹਾਂ ਵਾਲੇ ਦੀ ਵੀ ਲਾਈਫ ਖਤਰੇ ਪੈਂਦੀ ਆ।
ਕਿੱਦਾਂ ਬਹਾਨੇ ਲਾਉਂਦੇ ਨੇ ਕਿ ਵਿਆਹ ਤੋਂ ਆਏ, ਕਿਤੋਂ ਆਏ, ਵਿਆਹ ਦੇ ਬਹਾਨੇ ਕਿੱਦਾਂ ਲਾਉਂਦੇ?
ਮੈਂ ਤਾਂ ਕਹਿੰਦਾ ਇੱਕ ਕੁੜੀ ਪੀਤੀ ਹੈ, ਘੱਟ ਪੀਤੀ ਹੈ, ਤਾਂ ਕਰੀ ਜਾਂਦੇ ਨੇ, ਤਾਂ ਮਸ਼ੀਨ ਨੇ ਜਿਹਦੇ ਬੋਲ ਪੈਣਾ ਵੀ ਇੰਨੀ ਆ ਗਈ।
ਉਹ ਕਹਿੰਦੇ ਨੇ ਬਰਥਡੇ ਪਾਰਟੀ ਤੋਂ ਆਏ, ਕਿਤੋਂ ਆਏ ਵੀ।
ਸਾਡੇ ਕੋਲ ਕੋਈ ਅਸੀਂ ਜਿਹੜਾ ਵੀ ਆ ਗਿਆ ਉਹ ਚਲਾਨ ਹੋਏਗਾ ਹੋਏਗਾ, ਜਿਹੜਾ ਡਰਿੰਕ ਕਰਕੇ ਆ ਗਿਆ ਹੋਵੇ।
ਕੋਈ ਸਿਫਾਰਸ਼ਮੰਦ ਹੋਏਗਾ ਬੰਦਾ।
ਨਾ ਕੋਈ ਸਵਾਲ ਸਾਨੂੰ ਉੱਪਰੋਂ ਹੁੰਦਾ ਤਾਂ ਵਿਸ਼ਵਾਸ ਨਾਲ ਸੁਣਦੇ ਹਾਂ, ਅਸੀਂ ਆਪਣਾ ਚਲਾਨ ਹੀ ਕਰੀਏ।
ਕਿੰਨੇ ਚਲਾਨ ਹੈਗਾ ਘੱਟੋ ਘੱਟ?
ਹੈ।
ਚਲਾਨ ਕਿੰਨੇ ਦਾ ਹੈਗਾ ਹੈ?
ਇਹ ਜੇ ਡਰਿੰਕ ਡਰਾਈਵਰ ਦਾ ਚਲਾਨ ਹੈ ਪੰਜ ਹਜ਼ਾਰ ਦਾ, ਤੇ ਜੇ ਲਾਇਸੈਂਸ ਹੈ ਨਹੀਂ ਫਿਰ ਦਸ ਹਜ਼ਾਰ ਹੋਊਗਾ।
ਡਰਿੰਕ ਐਂਡ ਡਰਾਈਵ। ਅੱਛਾ ਜੀ।
ਠੀਕ ਹੈ, ਲਾਇਸੈਂਸ ਵੀ ਨਹੀਂ ਹੁੰਦਾ।
ਉਸੇ ਪਤਾ ਲੱਗ ਜਾਂਦਾ ਕਿ ਦੁਬਾਰਾ ਡਰਿੰਕ ਐਂਡ ਡਰਾਈਵ ਕੀਤੀ ਬੰਦੇ ਨੇ, ਦੁਬਾਰਾ ਚਲਾਨ ਕੱਟਿਆ ਤਾਂ?
ਨਹੀਂ, ਤਿੰਨ ਮਹੀਨੇ ਵਾਸਤੇ ਲਾਇਸੈਂਸ ਸਸਪੈਂਡ ਹੋ ਜਾਂਦਾ।
ਕੀ ਮੈਸੇਜ
ਮੈਸੇਜ ਕੀ ਦੇਣਾ ਚਾਹੋਗੇ ਸਰ ਲੁਧਿਆਣਾ?
ਮੈਂ ਇਸ ਲਈ ਵੀ ਡਰਿੰਕ ਕਰਕੇ ਨਾ, ਡਰਿੰਕ ਆਪਣੇ ਘਰੇ ਬਹਿ ਕੇ ਪੀਓ, ਰੋਡ ਤੇ ਡਰਿੰਕ ਕਰਕੇ ਨਾ ਆਓ, ਠੀਕ ਹੈ ਨਾ? ਨਾਲੇ ਆਪਣੀ ਜ਼ਿੰਦਗੀ ਲਾਈਫ ਖਰਾਬ ਕਰਨਾ, ਗਾਹਾਂ ਦੇ ਕੋਈ ਐਕਸੀਡੈਂਟ ਹੋ ਗਿਆ, ਮੁੜ ਕੇ ਲਾਈਫ ਥੋੜੀ ਜ਼ਿੰਦਗੀ ਥੋੜੀ ਵਾਪਸ ਆਏਗੀ।
ਜੀ, ਬਿਲਕੁਲ ਚੈੱਕ ਕਰਨਾ ਚਾਹੀਦਾ। ਡਰਿੰਕ ਕਰਕੇ ਕਦੇ ਵੀ ਨਹੀਂ ਡਰਾਈਵ ਕਰਨਾ ਚਾਹੀਦਾ। ਕਿੰਨੇ ਐਕਸੀਡੈਂਟ ਦੇ ਕਾਰਨ ਹੁੰਦੇ ਆ ਇਹ। ਕਦੇ ਵੀ ਕੁਛ ਵੀ ਹੋ ਸਕਦੀ, ਕੋਈ ਵੀ ਦੁਰਘਟਨਾ ਹੋ ਸਕਦੀ ਹੈ। ਇਸ ਲਈ ਆਪਾਂ ਨੂੰ ਕਦੇ ਵੀ ਇੱਦਾਂ ਕਰਨਾ ਨਹੀਂ ਚਾਹੀਦਾ, ਡਰਿੰਕ ਕਰਕੇ ਡਰਾਈਵ ਕਦੇ ਵੀ।
ਅੱਛਾ, ਕੀ ਮੈਸੇਜ ਦੋਗੇ ਜਿਹੜੇ ਗੱਡੀ ਚਲਾਉਂਦੇ ਨੇ, ਜਿਹੜੇ ਅੱਜ ਕੱਲ੍ਹ ਨਵੇਂ ਮੁੰਡੇ ਨੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ ਉਹਨਾਂ ਨੂੰ?
ਉਹਨਾਂ ਨੂੰ ਇਹੀ ਕਿਹਾ ਜਾਊਗਾ ਕਿ ਇਹਨਾਂ ਚੀਜ਼ਾਂ ਤੋਂ ਦੂਰ ਰਹੋ, ਆਪਣਾ ਮਤਲਬ ਹੋਰ ਕਿਸੇ ਧਿਆਨ ਦੇ ਪਾਸੇ ਲਾਓ ਅਤੇ ਆਹ ਡਰਿੰਕ ਤੋਂ ਦੂਰ ਰਹੋ।
ਆਪਣੀ ਜਾਨ ਨਾ ਗਵਾਓ ਮਤਲਬ ਡਰਿੰਕ।
ਹਾਂਜੀ, ਬਿਲਕੁਲ ਜੀ, ਜਾਨ ਤਾਂ ਗਵਾਉਂਦੇ ਹੀ ਹੈ, ਨਾਲੇ ਦੂਜਿਆਂ ਦੀ ਜਾਨ ਵੀ ਜੋਖਿਮ 'ਚ ਪੈਂਦੀ ਹੈ।
ਠੀਕ ਠੀਕ ਹੈ ਸਰ।
ਡਰਿੰਕ ਡਰਾਈਵ ਚੱਲ ਰਹੇ ਨੇ, ਸੜਕ ਤੇ ਹੁਣ ਤੇ ਆਇਆ ਵੀ ਡਰਿੰਕ ਕਰਕੇ ਆਊਗਾ ਫਿਰ ਤਾਂ ਚਲਾਨ ਤਾਂ ਹੋਵੇਗਾ ਉਹਦਾ।
ਕਿੰਨੇ ਚਲਾਨ ਕਰ ਚੁੱਕੇ ਹੋ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਡਰਿੰਕ ਐਂਡ ਡਰਾਈਵ ਕਰਦੇ ਨੇ ਲੋਕੀ?
ਇਹ ਸਾਡੇ ਗਿਆਰਾਂ ਤੱਕ ਨਾਕਾ, ਹੁਣ ਪੰਜ ਛੇ ਚਲਾਨ ਤਾਂ ਹੋ ਚੁੱਕੇ ਨੇ, ਬਾਕੀ ਹੁਣ ਗਿਆਰਾਂ ਵਜੇ ਦੇਖਦੇ ਕਿੰਨੇ ਕਰਦੇ ਆ। ਅਸੀਂ ਤਾਂ ਇਹੀ ਕਹਿਣਾ ਵੀ ਨਾ ਡਰਿੰਕ ਕਰਕੇ ਰੋਡ ਤੇ ਆਓ, ਆਪਣੀ ਲਾਈਫ ਨੂੰ ਖਤਰੇ 'ਚ ਪਾਉਂਦੇ ਹੋ, ਗਾਹਾਂ ਵਾਲੇ ਦੀ ਵੀ ਲਾਈਫ ਖਤਰੇ ਪੈਂਦੀ ਆ।
ਕਿੱਦਾਂ ਬਹਾਨੇ ਲਾਉਂਦੇ ਨੇ ਕਿ ਵਿਆਹ ਤੋਂ ਆਏ, ਕਿਤੋਂ ਆਏ, ਵਿਆਹ ਦੇ ਬਹਾਨੇ ਕਿੱਦਾਂ ਲਾਉਂਦੇ?
ਮੈਂ ਤਾਂ ਕਹਿੰਦਾ ਇੱਕ ਕੁੜੀ ਪੀਤੀ ਹੈ, ਘੱਟ ਪੀਤੀ ਹੈ, ਤਾਂ ਕਰੀ ਜਾਂਦੇ ਨੇ, ਤਾਂ ਮਸ਼ੀਨ ਨੇ ਜਿਹਦੇ ਬੋਲ ਪੈਣਾ ਵੀ ਇੰਨੀ ਆ ਗਈ।
ਉਹ ਕਹਿੰਦੇ ਨੇ ਬਰਥਡੇ ਪਾਰਟੀ ਤੋਂ ਆਏ, ਕਿਤੋਂ ਆਏ ਵੀ।
ਸਾਡੇ ਕੋਲ ਕੋਈ ਅਸੀਂ ਜਿਹੜਾ ਵੀ ਆ ਗਿਆ ਉਹ ਚਲਾਨ ਹੋਏਗਾ ਹੋਏਗਾ, ਜਿਹੜਾ ਡਰਿੰਕ ਕਰਕੇ ਆ ਗਿਆ ਹੋਵੇ।
ਕੋਈ ਸਿਫਾਰਸ਼ਮੰਦ ਹੋਏਗਾ ਬੰਦਾ।
ਨਾ ਕੋਈ ਸਵਾਲ ਸਾਨੂੰ ਉੱਪਰੋਂ ਹੁੰਦਾ ਤਾਂ ਵਿਸ਼ਵਾਸ ਨਾਲ ਸੁਣਦੇ ਹਾਂ, ਅਸੀਂ ਆਪਣਾ ਚਲਾਨ ਹੀ ਕਰੀਏ।
ਕਿੰਨੇ ਚਲਾਨ ਹੈਗਾ ਘੱਟੋ ਘੱਟ?
ਹੈ।
ਚਲਾਨ ਕਿੰਨੇ ਦਾ ਹੈਗਾ ਹੈ?
ਜੇਕਰ ਕੋਈ ਡਰਿੰਕ ਐਂਡ ਡਰਾਈਵ।
ਇਹ ਜੇ ਡਰਿੰਕ ਡਰਾਈਵਰ ਦਾ ਚਲਾਨ ਹੈ ਪੰਜ ਹਜ਼ਾਰ ਦਾ, ਤੇ ਜੇ ਲਾਇਸੈਂਸ ਹੈ ਨਹੀਂ ਫਿਰ ਦਸ ਹਜ਼ਾਰ ਹੋਊਗਾ।
ਅੱਛਾ ਜੀ।
ਠੀਕ ਹੈ, ਲਾਇਸੈਂਸ ਵੀ ਨਹੀਂ ਹੁੰਦਾ।
ਉਸੇ ਪਤਾ ਲੱਗ ਜਾਂਦਾ ਕਿ ਦੁਬਾਰਾ ਡਰਿੰਕ ਡਰਾਈਵ ਕੀਤੀ ਬੰਦੇ ਨੇ, ਦੁਬਾਰਾ ਚਲਾਨ ਕੱਟਿਆ ਤਾਂ?
ਨਹੀਂ, ਤਿੰਨ ਮਹੀਨੇ ਵਾਸਤੇ ਲਾਇਸੈਂਸ ਸਸਪੈਂਡ ਹੋ ਜਾਂਦਾ।
ਅੱਛਾ ਜੀ।
ਕੀ ਮੈਸੇਜ
ਮੈਸੇਜ ਕੀ ਦੇਣਾ ਚਾਹੋਗੇ ਸਰ ਲੁਧਿਆਣਾ?
ਮੈਂ ਇਸ ਲਈ ਵੀ ਡਰਿੰਕ ਕਰਕੇ ਨਾ, ਡਰਿੰਕ ਆਪਣੇ ਘਰੇ ਬਹਿ ਕੇ ਪੀਓ, ਰੋਡ ਤੇ ਡਰਿੰਕ ਕਰਕੇ ਨਾ ਆਓ, ਠੀਕ ਹੈ ਨਾ? ਨਾਲੇ ਆਪਣੀ ਜ਼ਿੰਦਗੀ ਲਾਈਫ ਖਰਾਬ ਕਰਦੇ ਹੋ, ਗਾਹਾਂ ਵਾਲੇ ਦੇ ਵਿੱਚ ਕੋਈ ਐਕਸੀਡੈਂਟ ਹੋ ਗਿਆ, ਮੁੜ ਕੇ ਲਾਈਫ ਥੋੜੀ ਜ਼ਿੰਦਗੀ ਥੋੜੀ ਵਾਪਸ ਆਏਗੀ।
ਠੀਕ।